ਉਹ ਬਾਬਾ ਨੌਧ ਸਿੰਘ ਜੀ ਦਾ ਵੀ ਸੀਸ ਧੜ ਦੇ ਨਾਲੋਂ ਅਲੱਗ ਹੋ ਗਿਆ ਤੇ ਬਾਬਾ ਦੀਪ ਸਿੰਘ ਦਾ ਵੀ ਸੀਸ ਧੜ ਦੇ ਨਾਲੋਂ ਅਲੱਗ ਹੋ ਗਿਆ ਸੀ। ਗੁਰੂ ਖਾਲਸਾ ਜੀ, ਉਹ ਬਾਬਾ ਦੀਪ ਸਿੰਘ ਕਹਿੰਦੇ ਹੁਣ ਅਸੀਂ ਤਾਂ ਅੱਗੇ ਚੱਲਾਂਗੇ ਤੇ ਬਾਬਾ ਨੌਧ ਸਿੰਘ ਸਾਹਿਬ ਜੀ ਕਹਿੰਦੇ ਹੁਣ ਅਸੀਂ ਇੱਥੇ ਹੀ ਰਵਾਂਗੇ, ਇੱਥੇ ਪਹਿਰੇ ਲਾਵਾਂਗੇ, ਸ਼ਹੀਦੀ ਪਹਿਰੇ ਇੱਥੇ ਵਰਤਣਗੇ, ਤੁਸੀਂ ਬਾਬਾ ਜੀ ਅੱਗੇ ਜਾਓ। ਹੁਣ ਸਮਾਧਾ ਸਾਹਿਬ ਜਾਓਗੇ ਨਾ ਬਾਬਾ ਨੌਧ ਸਿੰਘ ਸਾਹਿਬ ਜੀਆਂ ਦੇ, ਉੱਥੇ ਜਾ ਕੇ ਵੇਖਿਓ ਕਿ ਸੱਜੇ ਪਾਸੇ ਬਾਬਾ ਦੀਪ ਸਿੰਘ ਸ਼ਹੀਦ ਜੀ ਦਾ ਨਿਸ਼ਾਨ ਸਾਹਿਬ ਲੱਗਾ ਤੇ ਖੱਬੇ ਪਾਸੇ ਬਾਬਾ ਨੌਧ ਸਿੰਘ ਦਾ ਸਮਾਧਾ। ਜਿਹੜਾ ਫੌਜ ਦਾ ਵੱਡਾ ਜਰਨੈਲ ਹੁੰਦਾ ਉਹ ਸੱਜੇ ਪਾਸੇ ਰਹਿੰਦਾ, ਛੋਟਾ ਜਰਨੈਲ ਹੁੰਦਾ ਉਹ ਖੱਬੇ ਪਾਸੇ ਰਹਿੰਦਾ। ਬਾਬਾ ਦੀਪ ਸਿੰਘ ਸ਼ਹੀਦਾਂ ਦੀ ਮਿਸਲ ਦੇ ਵੱਡੇ ਜਰਨੈਲ ਸਨ, ਬਾਬਾ ਨੌਧ ਸਿੰਘ ਮੀਰ ਜਹੇਦਾਰ ਸਾਹਿਬਾਨ ਸਨ। ਬਾਬਾ ਨੌਧ ਸਿੰਘ ਸਾਹਿਬ ਜੀ ਨੇ ਆਪਣਾ ਪੜਾਅ ਉੱਥੇ ਕੀਤਾ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਚੱਲ ਕਰਕੇ ਅੱਗੇ ਗਏ। ਹੁਣ ਸ਼ਹੀਦਾਂ ਦੇ ਸਮਾਧ ਦੀ ਤਾਕਤ ਦੱਸੀਏ ਖਾਲਸਾ ਜੀ। ਪਹਿਲਾਂ ਟਰੱਕਾਂ ਤੇ ਬਰਾਤਾਂ ਜਾਂਦੀਆਂ ਸੀ, ਉਹ ਵੇਲੇ ਇੱਕ ਬਰਾਤੀ ਸੀ ਤੇ ਜਿਹੜਾ ਲਾੜਾ ਨਹੀਂ ਸੀਗਾ, ਪਹਿਲਾਂ ਟਰੱਕਾਂ ਤੇ ਬਰਾਤਾਂ ਜਾਂਦੀਆਂ ਸੀ ਤੇ ਉਹ ਲਾੜਾ ਕਹਿੰਦਾ ਇੱਥੇ ਸ਼ਹੀਦਾਂ ਦੀ ਸਮਾਧ ਵਾ ਤੇ ਆਪਾਂ ਇੱਥੇ ਰੋਕੇ ਲੰਘਾਂਗੇ, ਮੱਥਾ ਟੇਕ ਕੇ ਲੰਘਾਂਗੇ। ਉਹ ਕਹਿੰਦਾ ਕੋਈ ਨਹੀਂ, ਮੈਨੂੰ ਕੀ ਸ਼ਹੀਦ ਕਰਨਗੇ। ਉਹਨੇ ਸ਼ਰਾਬ ਪੀਤੀ ਸੀ, ਵਿਆਹ ਕਰਾ ਕੇ ਚਾਅ ਬੜਾ ਸੀ ਉਹਨੂੰ ਕਿ ਛੇਤੀ ਘਰੇ ਜਾਈਏ। ਉਹ ਟਰੱਕ ਡਰਾਈਵਰ ਕਹਿੰਦਾ ਨਾਮ ਭਾਊ ਇੱਥੇ ਸ਼ਹੀਦਾਂ ਦਾ ਸਮਾਧਾ ਗੁਰਦੁਆਰਾ ਸਾਹਿਬ ਬਣਿਆ ਤੇ ਇੱਥੇ ਨਮਸਕਾਰ ਕਰਕੇ ਲੰਘੀਦਾ, ਐਦਾਂ ਨਹੀਂ ਲੰਘੀਦਾ। ਹੁਣ ਗੁਰੂ ਖਾਲਸਾ ਜੀ ਜਿਹੜਾ ਰੱਬ ਨਾਲ ਹੀ ਪੰਗੇ ਲਵੇ, ਉਹਨੇ ਬਾਬਾ ਨੌਧ ਸਿੰਘ ਸਾਹਿਬ ਜੀ ਦੀ ਸਮਾਧੀ ਵਾਲੇ ਵੇਖ ਕੇ ਕਿਹਾ, ਕਹਿੰਦਾ ਮੇਰੇ ਕਿਹੜਾ ਸ਼ਹੀਦ ਲੱਤ ਤੋੜਨਗੇ, ਤੂੰ ਭਜਾ ਟਰੱਕ ਇੱਥੋਂ। ਉਹ ਕਹਿੰਦਾ ਚਲੋ ਠੀਕ ਵਾ। ਉਹ ਡਰਾਈਵਰ ਸਿਆਣਾ ਸੀ, ਉਹਨੇ ਬ੍ਰੇਕ ਮਾਰੀ, ਨਮਸਕਾਰ ਕੀਤੀ ਸਮਾਧੀ ਉੱਤੇ, ਨਮਸਕਾਰ ਕਰਕੇ ਲੰਘਿਆ। ਅੱਗੇ ਹੀ ਜਦੋਂ ਸਮਾਧੇ ਜਾਓਗੇ ਤੇ ਨਾਲ ਹੀ ਅੱਗੇ ਨਿੱਕਾ ਜਿਹਾ ਸੂਆ ਬਣਿਆ, ਉਹ ਸਾਰਾ ਟਰੱਕ ਹੀ ਸੂਏ 'ਚ। ਇਹ ਸਾਡੇ ਦਾਦਾ ਜੀ ਸਾਖੀ ਸੁਣਾਉਂਦੇ ਹੁੰਦੇ ਸੀ, ਉਹ ਕਹਿੰਦੇ ਅਸੀਂ ਆਪ ਅੱਖੀਂ ਵੇਖਿਆ ਸਾਰਾ ਟਰੱਕ ਸੂਏ 'ਚ, ਸਾਰੇ ਕਿਸੇ ਨੂੰ ਕੁਝ ਨਹੀਂ ਹੋਇਆ, ਸਾਰੇ ਬਚ ਗਏ। ਬਾਬਾ ਸੁੱਚਾ ਸਿੰਘ ਜੀ ਹੁੰਦੇ ਸੀ ਜਿਨ੍ਹਾਂ ਨੇ ਟਾਹਲਾ ਸਾਹਿਬ ਪ੍ਰਗਟ ਕੀਤਾ। ਪਹਿਲਾਂ ਟਾਹਲਾ ਸਾਹਿਬ ਗੁਰਦੁਆਰਾ ਨਹੀਂ ਸੀ ਹੁੰਦਾ, ਇਹ ਬਾਬਾ ਸੁੱਚਾ ਸਿੰਘ ਜੀ ਉਹਨਾਂ ਦਾ ਉੱਥੇ ਪਹਿਰਾ ਹੁੰਦਾ ਸੀ। ਥੋੜਾ ਸਮਾਂ ਹੀ ਹੋਇਆ, ਚਾਰ ਪੰਜ ਸਾਲ ਜਦੋਂ ਦੇ ਸੱਚਖੰਡ ਗਏ ਨੇ। ਉਹ ਬਾਬਾ ਸੁੱਚਾ ਸਿੰਘ ਕਹਿੰਦਾ ਕਿਸੇ ਨੂੰ ਕੁਝ ਨਹੀਂ ਹੋਇਆ। ਜਿਹੜਾ ਕਹਿੰਦਾ ਸੀ ਨਾ ਮੇਰੀ ਕਿਹੜਾ ਸ਼ਹੀਦ ਲੱਤ ਤੋੜ ਲੈਣਗੇ, ਸ਼ਹੀਦਾਂ ਨੇ ਲੱਤ ਵੀ ਉੱਥੋਂ ਭੰਨੀ ਕੀ। ਹੁਣ ਜੇ ਤਾਂ ਇੱਥੋਂ ਪਿੰਜਣ ਤੋਂ ਟੁੱਟਦੀ ਕੋਈ ਡਾਕਟਰ ਬੰਨ੍ਹ ਵੀ ਦਿੰਦਾ ਪਲਸਤਰ ਲਾ ਕੇ, ਹੁਣ ਜਿਹੜੀ ਟੁੱਟੀ ਪੱਟ ਤੋਂ, ਪੱਟ ਤੋਂ ਲੱਤ ਟੁੱਟੀ, ਸ਼ਹੀਦਾਂ ਦੀ ਤਾਕਤ ਇਹੋ ਜਿਹੀ ਵਰਤੀ। ਤੇ ਉਹ ਅੱਜ ਵੀ ਉਹਦਾ ਖਾਲਸਾ ਜੀ ਪਿੰਡ ਆ ਇੱਧਰ ਨਿੱਕੇ ਸੁਭਰਾਵਾਂ ਦੇ ਨਾਲ, ਤੇ ਉਹ ਅੱਜ ਵੀ ਦੱਸਦਾ, ਕਹਿੰਦਾ ਮੈਂ ਸ਼ਹੀਦਾਂ ਦੇ ਨਾਲ ਪੰਗਾ ਲਿਆ ਸੀ, ਬੁੱਢਾ ਹੋ ਗਿਆ ਹੁਣ ਵਾਹਵਾ। ਅਸੀਂ ਕਿਹਾ ਸੀ ਕਿਤੇ ਝੂਠ ਹੀ ਨਾ ਹੋਵੇ, ਵੇਖ ਕੇ ਤਾਂ ਆਈਏ। ਉਹ ਅਜੇ ਵੀ ਹੈਗਾ, ਮਖੂ ਦੇ ਨਾਲ ਉਹਦਾ ਪਿੰਡ ਆ। ਉਹ ਕਹਿੰਦਾ ਮੈਂ ਹੀ ਸ਼ਹੀਦਾਂ ਨਾਲ ਪੰਗੇ ਲੈਣਾ ਸਾਂ ਤੇ ਸਾਰੀ ਉਮਰ ਹੋ ਗਈ ਲੱਤ ਨਹੀਂ ਵੱਜੀ। ਏਡੀ ਵੱਡੀ ਤਾਕਤ ਹੈ ਗੁਰੂ ਖਾਲਸਾ ਜੀ ਸ਼ਹੀਦਾਂ ਦੀ। ਸ਼ਹੀਦਾਂ ਦੀ ਖੇਡ ਕੋਈ ਨਿੱਕੀ ਮੋਟੀ ਥੋੜੀ ਹੈ। ਤੇ ਹੁਣ ਇਹ ਤਾਂ ਸੁਣੀ ਸੁਣਾਈ ਗੱਲ ਹੋ ਗਈ, ਅਸੀਂ ਅੱਖੀਂ ਨਹੀਂ ਵੇਖੀ, ਪਰ ਇੱਕ ਅਸੀਂ ਅੱਖੀਂ ਵੀ ਵੇਖੀ ਹੈ। ਇਧਰੋਂ ਵਕੀਲ ਅੰਮ੍ਰਿਤਸਰ ਸਾਹਿਬ ਦਾ, ਤੇ ਉਦੋਂ ਅਸੀਂ ਬਾਹਰ ਸੇਵਾ ਕਰਦੇ ਹੁੰਦੇ ਸਾਂ ਮਾਇਆ ਫੜਨ ਦੀ। ਉਹ ਵਕੀਲ ਗੱਡੀ ਭਜਾ ਕੇ ਲੰਘਣ ਲੱਗਾ ਤੇ ਉਹਨੇ ਵਾਹਵਾ ਕੋਈ ਰੱਖੇ ਸੀਗੇ ਕਾਗਜ਼ ਪੱਤਰ ਹੁੰਦਾ ਵਕੀਲਾਂ ਕੋਲੇ, ਸ਼ੀਸ਼ੇ ਖੁੱਲੇ ਗੱਡੀਆਂ ਦੇ, ਤੇ ਜਿੰਨਾ ਕਾਗਜ਼ ਪੱਤਰ ਉੱਡ ਉੱਡ ਬਾਹਰ ਨੂੰ ਆਈ ਜਾਵੇ ਤੇ ਉਹ ਗੱਡੀ ਭਜਾਈ ਜਾਵੇ। ਉਥੇ ਸਮਾਧ ਵੀ ਨਾ ਗੱਡੀ ਰੋਕੀ, ਉਹ ਕਾਗਜ਼ ਪੱਤਰ ਜ਼ਰੂਰੀ ਸੀ। ਉਹਨੇ ਗੱਡੀ ਤਾਂ ਚਲੋ ਨਾ ਰੋਕੀ ਉੱਥੇ, ਤੇ ਜਿੱਥੇ ਗਿਆ ਤੇ ਕਾਗਜ਼ ਪੱਤਰ ਨਾ ਲੱਭੇ, ਰੋਵੇ ਉੱਥੇ। ਉਹਨੇ ਮਨ 'ਚ ਸੋਚਿਆ ਕਿ ਮੇਥੋਂ ਤਾਂ ਕੋਈ ਗਲਤੀ ਹੋਈ ਹੋਵੇਗੀ। ਉਹਨੇ ਜਦੋਂ ਸੋਚਿਆ, ਉਹਨੇ ਕਿਹਾ ਬਾਬਾ ਜੀ ਦਾ ਸਮਾਧਾ ਸੀ ਤੇ ਉੱਥੋਂ ਮੈਂ ਗੱਡੀ ਹੌਲੀ ਨਹੀਂ ਕੀਤੀ, ਭਜਾ ਕੇ ਲੰਘਿਆ ਤੇ ਮੇਰਾ ਕਾਗਜ਼ ਪੱਤਰ ਵੀ ਮੇਥੋਂ ਗਵੀਚ ਗਿਆ ਤੇ ਮੇਰੀ ਤਾਂ ਨੌਕਰੀ ਚਲੀ ਜੂ। ਫਿਰ ਉਹਨੇ ਆਣ ਕੇ ਉੱਥੇ ਰਗੜਾ ਲਵਾਇਆ, ਅਰਦਾਸ ਕਰਾਈ। ਉਹ ਖਾਲਸਾ ਜੀ ਬੱਸਾਂ ਲੰਘਦੀਆਂ, ਉਹ ਬੱਸਾਂ ਵਾਲਿਆਂ ਨੇ ਸਾਰੇ ਕਾਗਜ਼ ਕਿਤੇ ਇਕੱਠੇ ਕੀਤੇ ਸੀ ਤੇ ਬਾਬਾ ਧੰਨਾ ਸਿੰਘ ਉੱਥੇ ਰਹਿੰਦਾ ਅੱਜ ਵੀ, ਭਾਵੇਂ ਉਹਨੂੰ ਜਾ ਕੇ ਪੁੱਛ ਲਿਓ। ਕਹਿੰਦਾ ਕਿ ਵਕੀਲ ਨੇ ਅਰਦਾਸਾਂ ਕਰਾਉਣ ਦੀ ਦੇਰ ਤੇ ਉਧਰੋਂ ਬੱਸ ਵਾਲੇ ਆਣ ਕੇ ਉਹ ਕਾਗਜ਼ ਪੱਤਰ ਫੜਾਦਾ ਕਿ ਬਾਬਾ ਜੀ ਸੜਕ 'ਚ ਖਿਲ ਰਿਹਾ ਸੀ, ਜੇ ਕਿਸੇ ਦਾ ਹੋਵੇ ਤੇ ਦੇ ਦਿਓ। ਉਹ ਹੁਣ ਉਹ ਸੋਨੇ ਦੀ ਸੇਵਾ ਚੱਲਣ ਦੀ, ਉਹਨੇ ਕਿਲੋ ਸੋਨਾ ਚੜਾਇਆ ਕਿ ਜੇ ਅੱਜ ਮੇਰੀ ਨੌਕਰੀ ਉਹ ਬਾਬਾ ਨੌਧ ਸਿੰਘ ਸਾਹਿਬ ਕਰਕੇ।